ਸਰਕਾਰ ਕਹਿੰਦੀ ਹੈ ਵੀ ਜਿਹੜੇ ਮਿਡ ਡੇ ਮੀਲ ਵਰਕਰ ਜਾਂ ਬੀਬੀਆਂ ਨੇ, ਜਿਹੜੀਆਂ ਪੰਚ ਸਰਪੰਚ ਬਣ ਗਈਆਂ ਨੇ, ਉਹਨਾਂ ਤੋਂ ਭਾਈ ਦੂਹਰਾ ਦੂਹਰਾ ਕੰਮ ਨਹੀਂ ਲੈਣਾ ਜਾਂ ਦੂਹਰੇ ਦੂਹਰੇ ਕੰਮ 'ਤੇ ਉਹਨਾਂ ਤੋਂ ਪੂਰਾ ਨਹੀਂ ਆਇਆ ਜਾਂਦਾ। ਇਹ ਕੀ ਮਸਲਾ ਜੀ ਹੁਣ? ਪੰਚ ਸਰਪੰਚ ਉੱਧਰੋਂ ਬਣੀਆਂ ਨੇ, ਸਰਕਾਰ ਦੇ ਢਿੱਡਾਂ ਨੂੰ ਪੀੜਾਂ ਵੈਸੇ ਕਿਵੇਂ ਹੋਣ ਲੱਗੀਆਂ ਨੇ?
ਅਰੇ ਸਰ, ਗੱਲ ਇਹ ਆ ਕਿ ਉਹਨਾਂ ਨੂੰ ਮਿਲਦਾ ਕੀ ਆ, ਪਹਿਲਾਂ ਤਾਂ ਇਹ ਦੱਸੋ ਮੈਨੂੰ।
ਹਾਂ, ਉਸ ਫੀਲਡ ਵਾਲੇ ਪਾਸੇ ਬਿਲਕੁਲ ਜੇ ਆਪਾਂ ਉੱਧਰ ਹੀ ਗੱਲ।
ਰੁਪਈਆ 100 ਆ ਐਵਰੇਜ,
ਹੂੰ
ਤੇ ਤੁਸੀਂ ਜਿਹੜੀਆਂ ਮਿਡ ਡੇ ਮੀਲ ਦੀਆਂ ਕੁੱਕ ਨੇ ਬੀਬੀਆਂ, ਬਈ ਤੁਸੀਂ ਉਹਨਾਂ ਦੀ ਮਿਹਨਤ ਤੇ ਜਾ ਕੇ ਦੇਖੋ। ਮੈਂ ਇੱਕ ਦਿਨ ਰੋਟੀ ਖਾ ਕੇ ਆਇਆ ਜੀ ਉੱਥੇ, ਮੈਂ ਚਲੇ ਜਾਣਾ ਹੁਣ, ਮੈਂ ਮਸਤ ਮੌਲਾ ਆਦਮੀ ਹਾਂ ਜੀ, ਮਾਸਟਰ ਮੇਰੇ ਬੇਲੀ ਆ, ਤੇ ਉੱਥੇ ਆਲੂ ਵੜੀਆਂ ਉਹਨਾਂ ਨੇ ਬਣਾਈਆਂ ਸੀ, ਵੇਖ ਕੇ ਮੇਰਾ ਮਨ ਡੁੱਲ ਗਿਆ।
ਹੂੰ ਜੀ ਜੀ। ਹੂੰ ਹੂੰ
ਠੀਕ ਹੈ ਜੀ, ਆਪਾਂ ਬਹਿ ਗਏ ਉੱਥੇ ਜਵਾਕਾਂ ਦੇ ਨਾਲ ਬਾਟੀ ਲੈ ਕੇ।
ਜੀ।
ਮੈਂ ਉਦੋਂ ਦੇਖਿਆ ਕਿ ਕਿੰਨੀ ਲੰਮੀ ਕਤਾਰ ਹੈ ਯਾਰ। ਪਹਿਲਾਂ ਉਹਨਾਂ ਨੇ ਖਾਣਾ ਬਣਾਇਆ, ਭਾਂਡੇ ਚੱਕਣੇ ਵਗੈਰਾ,
ਹੂੰ ਇੱਕ ਟਾਈਮ ਫਿਕਸ ਹੈ, ਉਸ ਟਾਈਮ ਦੇ ਵਿੱਚ ਵਿੱਚ ਬਣਾਉਣਾ।
ਟਾਈਮ ਫਿਕਸ ਹੈ, ਸਭ ਕੁਝ ਰਿਕਾਰਡ ਤੇ ਚੜ੍ਹਨਾ ਹੈ ਜੀ।
ਹੂੰ ਜੀ।
ਤੇ ਤੁਸੀਂ ਦੇ ਕੀ ਰਹੇ ਹੋ? ਵੱਡੀ ਗੱਲ ਤੇ ਇਹ ਹੈ ਨਾ, ਵੱਡੀ ਗੱਲ ਤੇ ਇਹ ਹੈ, 100 ਰੁਪਇਆ ਪਰ ਡੇ, ਮੰਥਲੀ 3000।
ਹੂੰ ਹੂੰ ਹੂੰ
ਤੇ ਕੋਈ ਉਹ ਮਤਲਬ ਕਿ ਤੁਹਾਡੇ ਸਰਕਾਰੀ ਕਰਮਚਾਰੀ ਤੇ ਫਿਰ ਹੈ ਨਹੀਂਗੇ
ਹੂੰ
ਵੀ ਜਿਨ੍ਹਾਂ ਤੇ ਕੋਈ ਸਰਵਿਸ ਰੂਲ ਤੁਹਾਡਾ ਲਾਗੂ ਹੁੰਦਾ।
ਜੀ।
ਉਹ ਹੁਣ ਹੈ ਕੀ ਹੈ ਕਿ ਪੰਜਾਬ ਦੇ ਵਿੱਚ 4 ਕੇ 5 ਮਿਡ ਡੇ ਮੀਲ ਪਕਾਉਣ ਵਾਲੀਆਂ ਜਿਹੜੀਆਂ ਕੁੱਕ ਬੀਬੀਆਂ ਨੇ, ਉਹ ਜਿੱਤ ਗਈਆਂ।
ਜੀ। ਹੂੰ
ਹੁਣ ਇਹ ਕਹਿੰਦੇ ਕਿ ਜਾਂ ਤਾਂ ਤੁਸੀਂ ਬਈ ਇਹ ਕੰਮ ਛੱਡ ਦਿਓ ਸਾਡਾ,
ਹੂੰ
ਤੇ ਜਾਂ ਪੰਚੀ ਛੱਡ ਦਿਓ ਤੁਸੀਂ। ਲਓ, ਕਮਾਲ ਦੀ ਗੱਲ, ਮੈਂ ਤੇ ਹੈਰਾਨ ਆ ਕਿ ਇਹ ਤੇ ਇੱਕ ਆਰਜੀ ਟੈਂਪਰੇਰੀ ਕੋਈ ਬੰਦਾ ਜੌਬ ਕਰ ਰਿਹਾ ਜਾ ਕੇ, ਜੌਬ ਨਾਲੋਂ ਵੀ ਜ਼ਿਆਦਾ ਤੇ ਸਰਵ ਹੀ ਹੈ ਸਰ, ਸੇਵਾ ਹੀ ਹੈ ਜੀ ਬੱਚਿਆਂ ਦੀ।
ਹੂੰ ਇਹ ਤਕੜਾ ਰੂਲ ਹੈ ਬਈ। ਹੂੰ ਜੀ ਬਿਲਕੁਲ। ਸਰਵ ਹੀ ਹੈ, ਸੇਵਾ ਹੀ ਹੈ, ਬਿਲਕੁਲ ਜੀ। ਹੂੰ
3000 ਰੁਪਇਆ ਕੀ ਚੀਜ਼ ਹੈ ਜੀ?
ਬਿਲਕੁਲ, ਰਾਸ਼ਨ ਵੀ ਨਹੀਂ ਆਉਂਦਾ ਮਿੰਟੂ ਜੀ ਮਹੀਨੇ ਦਾ।
ਤੇ 3000 ਰੁਪਏ ਪਿੱਛੇ ਉਹਨਾਂ ਦੀ ਮਿਹਨਤ ਤੇ ਦੇਖੋ ਜਾ ਕੇ।
ਹੂੰ
ਇਹ ਹੁਣ ਪਤਾ ਨਹੀਂ, ਹਾਲਾਂਕਿ ਕੁਝ ਲੋਕ ਵਿਰੋਧ ਕਰ ਰਹੇ ਆ ਕਿ ਬਈ ਇਹ ਤੇ ਗਲਤ ਹੈ ਤੁਸੀਂ ਕਰ ਰਹੇ ਇਹਨਾਂ ਦੇ ਨਾਲ,
ਜੀ।
ਕਿ ਚਲੋ ਜੇ ਲੋਕਾਂ ਨੇ ਕਿਸੇ ਨੂੰ ਮਾਣ ਬਖਸ਼ਿਆ ਤੇ ਤੁਸੀਂ ਹੁਣ ਇਧਰੋਂ ਉਹਨਾਂ ਦੇ ਢਿੱਡ ਤੇ ਲੱਤ ਮਾਰਨ ਤੁਰ ਪਏ ਜੇ ਕਿ ਜਿਹੜਾ ਕੋਈ 3000 ਲੈਂਦਾ ਹੈ ਕਿ ਉਹਦੇ ਤੋਂ ਵੀ ਆਰੀ ਕਰੀਏ ਇਹਨੂੰ।
ਹੂੰ ਹੂੰ ਹੂੰ
ਇਸ ਕਰਕੇ ਇਹ ਕਹਿੰਦੇ ਆ ਕਿ ਜਾਂ ਤਾਂ ਜੋ ਤੁਸੀਂ ਨੁਮਾਇੰਦੇ ਬਣੇ ਹੋ, ਨੁਮਾਇੰਦਗੀ ਛੱਡ ਦਿਓ, ਅਸਤੀਫਾ ਦਿਓ, ਤੇ ਜਾਂ ਮਿਡ ਡੇ ਮੀਲ ਜੋ ਪਕਾਉਂਦੇ ਹੋ ਇਹ ਆਪਦੀ ਜੌਬ ਛੱਡੋ।
ਹੂੰ ਜੀ, ਇਹ ਨਵਾਂ ਹੀ ਰੂਲ ਹੈ।
ਆਹ ਸਿਆਪਾ ਜੀ।
ਪਰ ਚਲੋ ਇੱਕ ਚੀਜ਼ ਤਾਂ ਇਹ ਹੈ ਕਿ ਆਪਾਂ ਆਪ ਕਹਿੰਦੇ ਹਾਂ ਕਿ ਭਾਈ ਜਦੋਂ ਕੋਈ ਮਾੜਾ ਮੋਟਾ ਕੁਰਸੀ ਲੈ ਆਉਂਦਾ।
ਜਸਵਿੰਦਰ ਸਿੰਘ ਕਹਿ ਰਹੇ ਕਿ ਆਲੂ ਵੜੀਆਂ ਬਹੁਤ ਸਵਾਦ ਬਣਾਉਂਦੀਆਂ ਮਿਡ ਡੇ ਮੀਲ ਵਾਲੀਆਂ ਬੀਬੀਆਂ, ਮੈਂ ਵੀ ਖਾਧੀਆਂ ਹਨ।
ਸਕੂਲ ਵਾਲੀਆਂ ਬੀਬੀਆਂ ਜੀ।
ਹਾਂ ਜੀ, ਮੈਨੂੰ ਤਾਂ ਅੱਜ ਤੱਕ ਯਾਦ ਹੈ ਜੀ ਟੇਸਟ।
ਕਿਆ ਬਾਤ ਹੈ। ਖੈਰ ਮੈਂ ਤਾਂ ਇਹ ਗੱਲ ਕਰ ਰਿਹਾ ਸੀ ਮਿੰਟੂ ਜੀ ਕਿ ਆਪਾਂ ਅਕਸਰ ਹੀ ਇਹ ਗੱਲ ਕਰਦੇ ਹਾਂ ਵੀ ਜਦੋਂ ਕਿਸੇ ਕੋਲੇ ਮਾੜੀ ਜਿਹੀ ਵੀ ਪਾਵਰ ਆ ਜਾਂਦੀ ਤੇ ਉਹਦੇ ਆਪ ਹੀ ਕੁਰਸੀਆਂ ਛੱਡ ਜਾਂਦਾ, ਥੱਲੇ ਵਾਲੇ ਪੈਰ ਜਮਾਂ ਹੀ ਛੱਡ ਜਾਂਦਾ, ਵੱਡੀ ਕੁਰਸੀ ਨੂੰ ਪੈ ਜਾਂਦਾ। ਤੇ ਜੇ ਇੱਥੇ ਕੋਈ ਮਿਹਨਤ ਕਰਦਾ ਵੀ ਹੈ ਡਬਲ, ਨਾਲ ਕੋਈ ਨੌਕਰੀ ਵੀ ਕਰਦਾ ਤੇ ਨਾਲ ਭਾਈ ਉੱਧਰ ਉਹ ਵੀ ਸੇਵਾ ਹੀ ਹੈ, ਲੋਕਾਂ ਦੇ ਮਸਲੇ ਹੱਲ ਕਰਨਾ ਵੀ ਸੇਵਾ ਹੀ ਹੈ, ਤੇ ਉਹ ਇਹ ਨਹੀਂ ਕਰਨ ਦਿੰਦੇ।
ਨਹੀਂ, ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਉਹ ਤੇ 36 ਧੰਦੇ ਕਰੀ ਜਾਂਦਾ ਨਾਲ,
ਜੀ। ਹੂੰ
ਨਾਲੇ ਉਹ ਸਰਕਾਰ ਦੇ ਖਜ਼ਾਨੇ ਚੋਂ ਸਿੱਧੀ ਤਨਖਾਹ ਭੱਤੇ ਵਸੂਲ ਕਰਦਾ ਹੈ 100 ਤਰ੍ਹਾਂ ਦੇ।
ਜੀ। ਬਿਲਕੁਲ।
ਤੇ ਉਹ ਨਾਲ ਬੱਸਾਂ ਵੀ ਚਲਾਈ ਜਾਵੇ, ਕਾਰਖਾਨੇ ਵੀ ਚਲਾਈ ਜਾਵੇ, ਉੱਥੇ ਕੋਈ ਰੋਕ ਟੋਕ ਨਹੀਂ।
ਹੂੰ। ਬਿਲਕੁਲ।
ਜਦੋਂ ਭਗਵੰਤ ਮਾਨ ਸੱਤਾ 'ਚ ਆਏ ਸੀ ਤੇ ਮੈਂ ਇਹਨਾਂ ਨੂੰ ਕਿਹਾ ਸੀ ਇੱਕ ਕੰਮ ਹੀ ਕਰ ਦਿਓ, ਸੌਖੇ ਹੋ ਜਾਵਾਂਗੇ, ਕਿ ਤੁਸੀਂ ਇੱਥੇ ਜੋ ਹਿੱਤਾਂ ਦਾ ਟਕਰਾਓ ਆ ਉਹਦਾ ਕਾਨੂੰਨ ਲਿਆਓ
ਹੂੰ। ਜੀ।
ਕਿ ਬਈ ਤੁਸੀਂ ਜੇ ਪਾਵਰ ਦੇ ਵਿੱਚ ਆ ਗਏ ਤੁਸੀਂ ਆਪਦਾ ਬਿਜ਼ਨਸ ਨਹੀਂ ਕਰ ਸਕਦੇ,
ਹੂੰ।
ਤੁਸੀਂ ਟੇਢੇ ਢੰਗ ਨਾਲ ਵੀ ਉਹਨੂੰ ਫੇਵਰ ਦਿੰਦੇ ਫੜੇ ਗਏ ਤਾਂ ਤੁਹਾਡੀ ਨੁਮਾਇੰਦਗੀ ਜਿਹੜੀ ਹੈ ਰੱਦ ਹੋ ਸਕਦੀ ਹੈ।
ਜੀ। ਪਰ ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ 'ਚ ਤਾਂ ਫੇਵਰ ਵੱਧ ਗਏ ਆ।
ਮਤਲਬ ਕਿ ਇਹ ਤਾਂ ਤੇ ਯਾਨੀ ਬਈ ਤੁਸੀਂ ਸਰਕਾਰ ਜੇ ਕੇਂਦਰ ਦਾ ਅਧਿਕਾਰ ਖੇਤਰ ਤੇ ਕੇਂਦਰ ਬਣਾ ਦੇਵੇ, ਭੇਜਣ ਤਾਂ ਸਹੀ ਹੈ, ਇਸ ਤਰ੍ਹਾਂ ਦਾ ਕੋਈ ਮਤਾ ਤੇ ਪਾ ਕੇ ਭੇਜਣ।
ਹੂੰ। ਜੀ।
ਤਾਂ ਗੱਲ ਇਹ ਆ ਕਿ ਕਰਨਾ ਕਿਹਨੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਿੱਥੇ ਇਹ ਫਸਦੇ ਆ ਸਰ, ਆਪਦੀ ਲੱਤ ਨੂੰ ਬੇੜੀ ਕੌਣ ਲਾਉਂਦਾ ਜਾਣ ਕੇ,
ਹੂੰ।
ਇਹ ਇਸ ਪਾਸੇ ਆਉਂਦੇ ਹੀ ਨਹੀਂ ਹੈਗੇ।
ਲਗਭਗ ਸਾਰਿਆਂ ਦੇ ਕਾਰੋਬਾਰ ਹੋਣਗੇ ਨਾਲ।
ਤਾਂ ਗੱਲ ਇਹ ਆ ਕਿ ਇਹ ਇੱਥੇ ਸਭ ਕੁਝ ਕਰੀ ਜਾਂਦੇ ਆ ਚੁਣੇ ਨੁਮਾਇੰਦੇ, ਉਹਨਾਂ ਦੀ ਦੌਲਤ ਤੁਸੀਂ ਦੇਖੋ ਕਿ ਫਿਰ ਦਿਨਾਂ 'ਚ ਕਿੱਦਾਂ ਵੱਧ ਜਾਂਦੀ ਹੈ ਜੀ।
ਜੀ। ਹੂੰ।
ਇਹੀ ਹੈ ਕਿ ਕਿਉਂਕਿ ਨਾਲ ਕਾਰੋਬਾਰ ਹੀ ਚਲੀ ਜਾਂਦੇ ਆ ਜੀ,
ਜੀ ਜੀ ਜੀ। ਖੈਰ ਮਿੰਟੂ ਜੀ ਕਹਿੰਦੇ ਨੌਕਰੀ ਦਾ ਮਤਲਬ ਘੱਟੋ ਘੱਟ 30,000 ਤੋਂ ਉੱਪਰ ਹੋਣਾ ਚਾਹੀਦਾ, ਬਾਕੀ ਤਾਂ ਕਹਿੰਦੇ ਸੇਵਾ ਹੀ ਹੈ, ਜਸਪਾਲ ਬੁੱਟਰ ਸਾਹਿਬ ਕਹਿ ਰਹੇ ਨੇ। ਅਤੇ ਬਿਲਕੁਲ ਜੀ, ਸਕੂਲਾਂ ਨੂੰ ਤਾਂ ਕਹਿੰਦੇ ਫੰਡਿੰਗ ਦੇ ਹੀ ਨਹੀਂ ਰਹੀ ਸਰਕਾਰ, ਪਿਛਲੇ 6 ਮਹੀਨਿਆਂ ਤੋਂ ਸਕੂਲਸ ਦੇ ਸਾਰੇ ਬਿੱਲਸ ਪੈਂਡਿੰਗ ਨੇ ਭਾਜੀ, ਮਨਜੀਤ ਪਰਮਾਰ ਜੀ ਦੱਸ ਰਹੇ ਨੇ।
ਪੈਸਾ ਇਹਨਾਂ ਕੋਲ ਹੈ ਹੀ ਨਹੀਂ ਸਰ।
ਹੂੰ।
ਮੈਂ ਤੁਹਾਨੂੰ ਹੋਰ ਦੱਸਦਾ, ਆ ਜਿਹੜੇ ਆਉਂਦੇ ਆ ਮੈਡੀਕਲ ਬਿੱਲ ਵਗੈਰਾ ਕਲੇਮ ਕਰਦੇ ਨੇ ਟੀਚਰ, ਰੈਗੂਲਰ ਟੀਚਰ ਜਿਹੜੇ ਆ, ਜਿਹਦੇ ਵਿੱਚ ਮਤਲਬ ਕਿ ਜੇ ਕੋਈ ਮਾਸਟਰ ਨਹੀਂ ਆ ਤੇ ਬੱਚੇ ਨੂੰ ਜਨਮ ਦਿੱਤਾ ਤੇ ਜੋ ਖਰਚਾ ਪਰਚਾ ਹੁੰਦਾ ਸਰ, ਉਹ ਫਾਈਲਾਂ ਕਈ ਕਈ ਮਹੀਨੇ ਦੀਆਂ ਪਈਆਂ ਨੇ, ਕਲੇਮ ਕਈ ਕਈ ਮਹੀਨਿਆਂ ਦੇ ਪਏ, ਉਹ ਫਾਈਲਾਂ ਉੱਥੇ ਫਸਾ ਕੇ ਰੱਖੀਆਂ, ਵਰਬਲੀ ਹੁਕਮ ਨੇ ਕਿ ਬਈ ਹਾਲੇ ਪੈਸਾ ਹੈ ਨਹੀਂ ਖਜ਼ਾਨੇ 'ਚ।
ਜੀ। ਹੂੰ ਹੂੰ। ਹੂੰ। ਜੀ। ਹੂੰ।
ਉਹ ਫਾਈਲਾਂ ਦੀਆਂ ਜਿਹੜੀਆਂ ਬ੍ਰੇਕਾਂ ਨੇ ਉੱਥੇ ਲੱਗੀਆਂ ਹੋਈਆਂ, ਉਹ ਇਸ ਕਰਕੇ ਨਹੀਂ ਕਰ, ਇਹ ਨਹੀਂ ਆਪਾਂ ਕਹਿ ਲਈਏ ਕਿ ਬਈ ਲਾਹਨਤੀ ਲੋਕ ਆ ਜੀ ਜਾਣ ਕੇ ਫਾਈਲਾਂ, ਨਹੀਂ, ਵਿਚਲੀ ਗੱਲ ਇਹ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਹੁਕਮ ਆ ਕਿ ਜਿੱਥੇ ਪ੍ਰੋਸੈਸ ਹੈਗਾ ਉਹਨੂੰ ਗਦੀ ਗੇਟ 'ਚ ਪਾ ਦਿਓ।
ਬਿਲਕੁਲ। ਹੂੰ। ਜੀ ਜੀ।
ਤੁਸੀਂ ਸੋਚ ਕੇ ਦੇਖੋ ਕਿ ਜਿਸ ਸਰਕਾਰੀ ਪ੍ਰਬੰਧ ਦੇ ਕੋਲ ਆਪਣੇ ਕਰਮਚਾਰੀ ਨੂੰ ਦੇਣ ਵਾਸਤੇ ਬਿੱਲ ਹੀ ਨਹੀਂ ਹੈਗਾ, ਤਾਂ ਹੀ ਤੇ ਮੈਂ ਕਹਿੰਦਾ ਕਿ ਫਾਈਨੈਂਸ ਤੇ ਵਾਈਟ ਪੇਪਰ ਆਉਣਾ ਚਾਹੀਦਾ, ਇੱਕ ਵੱਡੀ ਚਰਚਾ ਜਿਹੜੀ ਉਹ ਸਦਨ ਦੇ ਵਿੱਚ ਹੋਣੀ ਚਾਹੀਦੀ ਆ।
ਹੂੰ ਹੂੰ। ਜੀ।
ਇਹਦੇ ਤੇ ਪਤਾ ਨਹੀਂ ਕਿਉਂ ਪੰਜਾਬ ਦੇ ਬੁੱਧੀਜੀਵੀ, ਪੱਤਰਕਾਰ ਵਰਗੇ ਸਾਰੇ ਖਾਮੋਸ਼ ਕਿਉਂ ਨੇ ਇਕਨੋਮੀ ਤੇ?
ਹੂੰ। ਮੇਰੇ ਖੁਦ ਇੱਕ ਮਿੱਤਰ ਨੇ ਜੀ, ਉਹਨਾਂ ਦਾ ਆਪਰੇਟ ਹੋਣਾ ਸੀ, ਮੈਡੀਕਲ ਖਰਚੇ ਨੇ ਉਹਨਾਂ ਦੇ ਆਪਰੇਟ ਹੋਏ ਨੇ ਵੀ ਸਾਲ ਹੋ ਗਿਆ ਮਿੰਟੂ ਜੀ, ਫਾਈਲ ਅਜੇ ਤੁਰੀ ਫਿਰਦੀ।
ਹਾਲੋ ਜੀ, ਹਾਂਜੀ, ਆ ਫਿਰ ਮੈਂ ਗਲਤ ਹੈਗਾ ਤੇ ਦੱਸੋ।
ਜੀ, ਇਹ ਕਹਿ ਰਹੇ ਤਾਂ ਮੈਂ ਅੱਖੀਂ ਵੇਖੀ ਹੋਈ ਚੀਜ਼ ਹੈ।
ਹਾਂਜੀ, ਹੁਣ ਮੈਂ ਤੁਹਾਡੇ ਵਿਭਾਗ 'ਚ ਤਾਂ ਕੰਮ ਕਰਦਾ ਨਹੀਂ, ਮਹਿਕਮੇ 'ਚ ਤਾਂ ਕੰਮ ਕਰਦਾ ਨਹੀਂ, ਪਰ ਕੀ ਹੋਇਆ ਉਹਦੇ ਤੇ ਜੰਜ ਚੜ੍ਹੇ ਨਹੀਂ, ਜੰਜਾਂ ਚੜ੍ਹਦੀਆਂ ਵੇਖੀਆਂ, ਪਰ ਪਤਾ ਤੇ ਹੈ ਨਾ ਕਿ ਕੀ ਕੁਝ ਚੱਲਣ ਡਿਆ।
ਜੀ ਜੀ ਜੀ, ਬਿਲਕੁਲ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹ ਸਾਡੀ ਪਬਲਿਕ ਨੂੰ ਤੇ ਵਿਚਾਰੀ ਨੂੰ ਪਤਾ ਹੀ ਨਹੀਂ ਲੱਗਦਾ, ਉਹ ਹੋਰ ਹੀ ਚੀਜ਼ਾਂ 'ਚ ਆ ਬਾਜਵੇ ਦੇ ਬਿਆਨ 'ਚ ਹੀ ਉਲਝ ਜਾਂਦੇ ਆ।
ਉਹ ਉਲਝਾਉਣਾ, ਇਹੀ ਤੇ ਕੰਮ ਹੁੰਦੇ ਆ ਉਹਨਾਂ ਦੇ, ਉਹ ਹੋ ਜਾਂਦੇ ਆ, ਮੇਨ ਮੁੱਦੇ ਤੋਂ ਹਟਾਉਣਾ ਹੁੰਦਾ।
ਬਾਜਵੇ ਦੇ ਕਹਿੰਦੇ ਸਾਨੂੰ ਚਾਹੀਦਾ ਕਿ ਵਾਈਟ ਪੇਪਰ ਤੇ ਅਸੀਂ ਗੱਲ ਕਰੀਏ ਕਿ ਸਾਡੀ ਇਸ ਵੇਲੇ ਮੌਜੂਦਾ ਸੂਰਤ ਹਾਲ ਕੀ ਹੈ ਤੇ ਭਵਿੱਖ ਕੀ ਹੈ ਸਾਡਾ।
ਹੂੰ, ਬਸ ਬਿਲਕੁਲ।
ਕਿਤੇ ਇਹ ਤਾਂ ਨਾ ਹੋਏਗਾ ਕਿ ਇੱਕ ਦਿਨ ਅਸੀਂ ਉੱਠੀਏ ਤੇ ਅਖਬਾਰ 'ਚ ਪੜ੍ਹੀਏ ਕਿ ਪੰਜਾਬ ਦੇ ਵਿੱਚ ਆਰਥਿਕ ਐਮਰਜੈਂਸੀ ਲਾਗੂ ਹੋ ਗਈ ਹੈ।
ਹੂੰ।
ਉਹ ਵੀ ਬਹੁਤ ਲੇਟ ਪਤਾ ਲੱਗਣੀ ਮਿੰਟੂ ਜੀ, ਜੇ ਬਾਈ ਚਾਂਸ ਲੱਗੀ, ਕਿਉਂਕਿ ਸਾਡਾ ਉਸ ਚੀਜ਼ਾਂ 'ਤੇ ਧਿਆਨ ਨਹੀਂ ਹੈ, ਅਸੀਂ ਉਸ ਚੀਜ਼ 'ਤੇ ਚਰਚਾ ਨਹੀਂ ਕਰਦੇ ਹਾਂ। ਖੈਰ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਕੀ ਚੱਲ ਰਿਹਾ ਲੋਕਾਂ ਦੇ ਦਿਮਾਗ ਦੇ ਵਿੱਚ, ਤੇ ਆਪਾਂ ਥੋੜ੍ਹਾ ਇਹ ਵੀ ਦੇਖ ਲਈਏ ਵੀ ਟਰੰਪ ਸਾਹਿਬ ਦੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਜੀ। ਉਹ ਵੀ ਜਿਹੜਾ ਆਪਣਾ ਉਹਨਾਂ ਦਾ ਵੀ ਇੱਕ ਬਣਾਇਆ ਹੋਇਆ ਸ਼ਸਤਰ ਹੈ ਪੂਰਾ ਨਾ, ਉਹ ਚਲਾਉਂਦੇ ਆ, ਮੈਨੂੰ ਲੱਗਦਾ ਨਜ਼ਰ ਆ ਰਿਹਾ। ਜਿਵੇਂ ਉਹ ਕਹਿ ਰਹੇ ਕਿ 7 ਪ੍ਰੋਜੈਕਟਾਂ 'ਤੇ ਅਸੀਂ ਪੈਸਾ ਲਾਇਆ ਭਾਰਤ ਦੇ ਵਿੱਚ, ਇੱਕ ਉਹ 1.8 ਕਰੋੜ ਡਾਲਰ ਜਿਹੜੇ ਹੈ ਚੋਣ ਵਾਲੇ ਪਾਸੇ।
ਮਾਫ ਕਰਨਾ ਤੁਸੀਂ ਗੱਲ ਨੂੰ ਫਿਰ। ਇਹ ਸਤਵਿੰਦਰ ਮਠਾਰੂ ਜੀ ਹੈ, ਉਹ ਕਹਿੰਦੇ ਮੇਰੇ ਪਿਤਾ ਜੀ ਦੇ ਡਾਇਲਸਿਸ ਦੇ ਬਿੱਲ ਹਰ ਮਹੀਨੇ ਜਾਂਦੇ ਆ, ਸਾਲ ਹੋ ਗਿਆ ਕੋਈ ਪਾਸ ਨਹੀਂ ਹੋਇਆ। ਲਓ ਜੀ, ਤੁਸੀਂ ਵੀ ਗਵਾਹ ਹੋ ਗਏ।
ਹੂੰ
ਇਧਰੋਂ ਜਿਹੜੇ ਆ ਇਹ ਸਤਵਿੰਦਰ ਜੀ ਵੀ ਆ ਗਏ ਆ, ਤੇ ਮੇਰੇ ਖਿਆਲ ਦੇ ਨਾਲ ਜਾਂਦਿਆਂ ਜਾਂਦਿਆਂ ਮੈਨੂੰ ਲੱਗਦਾ ਇੱਕ ਦੋ ਹੋਰ ਆ ਜਾਣੇ ਆ।
ਹੂੰ ਆ ਜਾਣੇ ਆ, ਬਿਲਕੁਲ।
ਤੇ ਇਹ ਹਾਲ ਹੈ ਜੀ,
ਪਰ ਡਾਇਲਸਿਸ ਵਰਗੀ ਚੀਜ਼ ਤੇ ਤੁਸੀਂ ਦੇਖੋ, ਇਹ ਤੇ ਬੰਦਾ ਕਿਵੇਂ ਰੋਕ ਲਾ ਸਕਦਾ, ਪੋਸਟਪੋਨ ਕਰ ਸਕਦਾ।
ਇਹੋ ਜਿਹਾ ਹਾਲ ਹੈ ਜੀ। ਤਾਂ ਹਾਂਜੀ, ਫਿਰ ਕੀ ਮਿਲੇ ਤੇ ਕੀ ਨਾ ਮਿਲੇ, ਜਦੋਂ ਇੱਕ ਵਾਰੀ ਸਾਰਾ ਬੋਝ ਤੇ ਕਰਮਚਾਰੀ ਤੇ ਪੈ ਗਿਆ ਨਾ ਜੀ।
ਹੂੰ ਜੀ ਜੀ ਬਿਲਕੁਲ।
ਹਾਂਜੀ, ਲਓ ਕਰੋ ਗੱਲ ਤੁਸੀਂ।
ਮੈਂ ਤੇ ਟਰੰਪ ਸਾਹਿਬ ਦੀ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਅਸੀਂ ਤੇ ਵਾਹਵਾ ਪੈਸਾ ਪੂਸਾ ਦੇਈ ਬੈਠੇ ਆ ਇਹਨਾਂ ਨੂੰ ਚੋਣਾਂ ਵਾਲੇ ਪਾਸੇ ਵੀ, ਪਰ ਵਾਰੀ-ਵਾਰੀ ਉਹ ਆਪ ਦੀ ਜਿਹੜੀ ਗੱਲ ਕਹਿਣੀ ਹੁੰਦੀ ਉਹ ਕਹਿ ਜਾਂਦੇ ਆ, ਆਪਣੇ ਵਾਲੇ ਪਾਸਿਓਂ ਨਾ ਕੋਈ ਪ੍ਰਤੀਕਰਮ ਨਾ ਕੋਈ ਵਿਰੋਧ। ਕੀ ਕਾਰਨ ਹੋ ਗਿਆ ਜੀ ਇੰਨਾ? ਜਿਵੇਂ ਇੱਕ ਤਾਂ ਵੈਸੇ ਆਪਾਂ ਗੱਲ ਕਰੀ ਸੀ, ਜਿਵੇਂ ਤੁਸੀਂ ਕਿਹਾ ਸੀ ਨਾ, ਮੈਂ ਕਿਹਾ ਸੀ ਵੀ ਝੁਕ ਗਏ, ਤੁਸੀਂ ਕਿਹਾ ਝੁਕ ਨਹੀਂ ਗਏ, ਲਿਟ ਗਏ। ਸੱਚੀ ਮੁੱਚੀ ਸਬੂਤ ਹਰ ਥਾਂ ਤੇ ਮਿਲ ਰਹੇ ਆ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਬੰਦਾ ਡੋਨਲਡ ਟਰੰਪ ਤੇ ਯਕੀਨ ਕਰਦਾ, ਮੈਂ ਉਸ ਬੰਦੇ ਨੂੰ ਸਲਾਹ ਦੇਵਾਂਗਾ।